ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਚਨਪ੍ਰੀਤ ਕੋਰ ਅੱਜ ਚਲੋ ਤੁਹਾਨੂੰ ਖੇਤਾਂ ਦੀ ਸੈਰ ਕਰਾਉਣੇ ਆ। ਸਾਡੀ ਬੁਗੜੀ ਵੀ ਅੱਜ ਸੈਰ ਕਰਨ ਆਈ ਆ। ਕਈ ਦਿਨਾਂ ਤੋਂ ਬੁਗੜੀ ਦੀ ਵੀਡੀਓ ਪਾਈ ਆ ਦੇਖੋ ਮੈਂ ਬੁੜੀ ਗੱਲਾਂ ਦੇਖੋ ਕਿੰਨੇ ਧਿਆਨ ਨਾਲ ਸੁਣਦੀ ਆ। ਬੁਗੜੀ ਕਿੱਧਰ आ आज चलिए आजा आजा आ जा देखिए होंगी ईशा जी बुरी बहुत सियानी चलिए फिर चलो चलिए गांव चलते दें आज आज अगे आज आज देखो उन्होंने मैं फिर आवाज मारूंगी चल आ चलिए करे आजा आजो आज अपन ही जानते ਇਹਨੀ ਮੇਰੀ ਬੌਣੀ ਜੀ ਵਾਲੀ ਪਾੜੀ ਓਦੀ ਚਲ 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 ਆ ਜਾ ਆ ਜਾ ਹੁਣ ਨਹੀਂ ਹੁਣ ਨਹੀਂ ਹੁਣ ਨਹੀਂ ਹੁਣ ਨਹੀਂ ਕੋਈ ਕੋ ਕਰਦੇ ਆਪਾਂ ਅੱਜ ਹੋ ਗਈ ਮੇਰੇ ਖਿਆਲ ਚ ਸ਼ਾਇਦ 12 ਤਰੀਕ ਹਨਾ ਹਾਂਜੀ 18 ਦਿਨ ਹੋ ਗਏ ਜੀ ਯੂ ਨੋ ਪ੍ਰੈਗਨੈਂਟ ਹੋਈ ਨੂੰ ਚਲੋ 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 ਇਹ ਤਾਂ ਸਾਰੇ ਵਿਲੇ ਕੀਤੇ ਆ ਬਸ ਪੱਠੇ ਆ ਕਣਕਾ 베ਰੀਆਂ ਨੂੰ ਬੇਰ ਲੱਗੇ ਆ ਦੇਖੋ ਬੇਰ ਇਹ ਬਹੁਤ ਛੋਟੇ ਛੋਟੇ ਆ ਦੀਨੇ ਹੋਣੇ ਦੇਖੋ ਅੱਛਾ ਜੇ ਕਿਸੇ ਨੂੰ ਕੋਈ ਵੀ ਚੀਜ਼ ਚਾਹੀਦੀ ਜਿਵੇਂ ਲੋਕੀ ਬੜਾ ਗਾਹ ਪਾਸ ਡੈਕ ਸੁਵਾ ਕੀ ਕਹਿੰਦੇ ਹੁੰਦੇ ਆ ਨਾ ਉਹ ਸਜਣ ਦੇ ਪੱਤੇ ਹਨ ਕਿਸੇ ਨੂੰ ਵੀ ਚਾਹੀਦੇ ਆ 베ਰੀਆਂ ਦੇ ਪੱਤੇ ਬੋਰ ਦੇ ਕਿਕਰ ਨਿੰਮ ਫੁੱਲਾਂ ਦੇ ਬੀਜ ਤੇ ਕਮੈਂਟ ਕਰਕੇ ਦੱਸ ਦਿਓ ਡਿਲੀਵਰੀ ਦਾ ਚਾਰਜ ਤੁਹਾਡੇ ਆਪ ਦੇ ਹੋਣਗੇ ਠੀਕ ਹੈ ਜੀ ਬਾਕੀ ਜਿੰਨੇ ਵੀ ਜਿਹੜੇ ਪੱਤੇ ਸਜਣ ਸੋਜਣ ਦੇ ਲੈਣੇ ਆ ਵੱਧੂ ਢੇਰ ਲੱਗੇ ਪਏ ਖੇਤਾਂ ਚ ਨਾਲੇ ਜਿੰਨੇ ਕਹੋਗੇ ਉਹਨੇ ਭੇਜ ਦੂੰਗੀ ਡਿਲੀਵਰੀ ਤੁਹਾਡੀ ਆਪਦੀ ਹੋਊਗੀ ਫੁੱਲਾਂ ਦੇ ਬੀਜ ਹੈ ਜੀ ਜਿੰਨੇ ਕਹੋਗੇ ਉਹਨੇ ਮਿਲ ਜਾਣਗੇ ਹਮ ਮੇਰੇ ਸਹੇਲੀ ਦਾ ਘਰ ਆਇਕਾ ਇਹਨਾਂ ਨੇ ਖੇਤਾਂ ਚ ਪਾਇਆ ਨਵੇਂ ਆ ਹਜੇ ਬੂਏ ਬਾਨੀਆਂ ਨਹੀਂ ਲਵਾਈਆਂ ਇੱਕ ਮੈਂ ਦੂਸਰੇ ਸਹੇਲੀ ਕੋਲ ਚਲਦੀ ਆ ਸੈਰ ਕਰਦੀ ਕਰਦੀ ਖੇਤਾਂ ਚ ਰਹਿੰਦਾ ਤਾਂ ਨਿਆਰੀ ਵੱਖਰਾ ਉਹ ਦੇਖੋ ਪੱਤੇ ਖਾਈ ਜਾਂਦੀ ਆ ਸਕੇਲ ਕੰਕਾ ਹੌਲੀ ਹੌਲੀ ਹੋ ਜਾਂਦੀਆਂ ਵੱਡੀਆਂ ਪਰ ਜਾਣਗੇ ਖੇਤੋਂ ਤੋਂ ਦੂਰ ਤੱਕ ਨੀਗ ਮਾਰੋ ਸਭ ਵੇਲਾ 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 ਸਾਗ ਲੱਗਿਆ ਗੋਭੀ ਲੱਗੀ ਆ

ਬੁਗੜੀ ਨਾਲੇ ਬੁਗੜੀ ਆ ਦੇਖ ਚੱਲੇ ਵੱਡੇ ਸ਼ਿਕਾਰੀ ਆ ਨਹੀਂ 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 ਬਈ ਨਹੀਂ ਨਹੀਂ ਆ ਚੱਲੀਏ ਚੱਲ ਕਰ ਬੁਗੜੀ ਤੂੰ ਦੀ ਲੱਤ ਜਿੱਡੀ ਵੀ ਹੈਨੀਗੀ ਵੱਡਾ ਛੋਟਾ ਦੇਖ ਲਈਦਾ ਹੁੰਦਾ ਚਲੋ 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 ਉਹ ਕੋ ਫਿਰਦਾ ਦੇ ਸ਼ੇਰ ਬੱਗਾ ਆ ਮੇਰੇ ਸਹੇਲੀ ਦਾ ਘਰ ਬਾਹਰਲਾ ਪਾਸਾ ਪਸ਼ੂ ਬੰਨੇ ਹੋਏ ਆ ਛੋਟੀਆਂ ਗਾਵਾਂ ਮੱਝਾਂ ਆਜੋ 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 ਆਹ ਸਾਡੀ ਮੂਰਤੀ ਆਂਦੀ ਖੜੀ ਆ ਆ ਪਕੜਾ ਰੋਕ ਦੇ ਤੂੰ ਹੋਰ ਮੂਰਤੀ ਆਂਟੀ ਕਿਵੇਂ ਈ ਕਾ ਵਧੀਗਾ ਜਿੰਨੇ ਮਾਰਚੀ ਬਣਾ ਰਾ ਸਾਨੂੰ ਕੀ ਅੱਜ ਤੈਨੂੰ ਮੈਂ ਸੱਦ ਨਹੀਂ ਜਾਂਦੀ ਕਿਉਂ ਕਿਵੇਂ ਦੇ ਉਹ ਤਾਂ ਤੂੰ ਲਾਰਾ ਲਾ ਕੇ ਮੁੜ ਕੇ ਆਈ ਨਹੀਂਂਗੀ ਮੈਂ ਲਾਰਾ ਲਾ ਕੇ ਆ ਸਾਡਾ ਗੋਪੀ ਭਾਈ ਆ ਮੇਰੀ ਭੈਣ ਬੈਠੀ ਬਲਜੀਤ ਕੌਰ